ਕਾ ਮਹਲ ਨਾ ਪਾਵਈ ਮਰਿ ਵਿਸਟਾ ਮਾਹਿ ਸਮਾਇ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਹੈ। ਆਪ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ ਕਿ ਹਰਿ ਕਾ ਮਹਲ ਨਾ ਪਾਵਈ, ਜਿਹੜਾ ਪਰਮਾਤਮਾ ਦੇ ਮਹਿਲ, ਉਹ ਦਰਸ਼ਨ, ਸੱਚਖੰਡ, ਏ ਰੱਬੀ, ਉਸ ਇਲਾਹੀ ਪ੍ਰਕਾਸ਼ ਦੇ ਦਰਸ਼ਨ ਨਹੀਂ ਕਰ ਪਾਉਂਦਾ ਨਾ ਆਪਣੇ ਜੀਵਨ ਵਿੱਚ। ਇਹ ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਤਾਂ ਚਲੋ ਆਪਾਂ ਬਣਾਇਆ, ਉੱਪਰੋਂ ਤਾਂ ਸਾਰੇ ਅਕਾਲ ਪੁਰਖ ਵਾਹਿਗੁਰੂ, ਅੱਲਾਹ ਤਾਲਾ, ਅੱਲਾਹ ਪਾਕ ਨੇ ਬਣਾਏ ਨੇ। ਜਿਹੜਾ ਆਪਣੇ ਜੀਵਨ ਦਾ ਮਨੋਰਥ ਨਾ ਸਮਝ ਸਕਿਆ, ਲੋੜਵੰਦਾਂ ਦਾ ਸਹਾਰਾ ਨਾ ਬਣਿਆ ਤੇ ਕਿਸੇ ਦਾ ਭਲਾ ਨਾ ਕੀਤਾ, ਮਰਿ ਵਿਸਟਾ ਮਾਹਿ ਸਮਾਹਿ। ਤੇ ਉਹਨੇ ਆਖਰੀ ਟਾਈਮ ਮਰਿ ਵਿਸਟਾ, ਜਿਵੇਂ ਇੱਕ ਗੰਦ ਦਾ ਕੀੜਾ ਨਹੀਂ ਮਰਦਾ ਹੁੰਦਾ, ਐਵੇਂ ਦੁਨਿਆਵੀ ਵਾਸਨਾਵਾਂ ਦੇ ਵਿੱਚ ਫਸ ਕੇ ਮਰਨਾ, ਹਾਏ ਮੈਂ ਆਹ ਛੱਡ ਚੱਲਿਆ, ਹਾਏ ਮੈਂ ਆਹ ਛੱਡ ਚੱਲਿਆ। ਤੇ ਜਿਹੜਾ ਜੀਵਨ ਭਰ ਤਿਆਗੀ ਆ, ਤੇ ਉਹਦੇ ਲਈ ਹਜ਼ੂਰ ਤਾਂ ਹਮੇਸ਼ਾ ਹਾਜ਼ਰ ਨਾਜ਼ਰ ਨੇ ਹਰ ਜਗ੍ਹਾ।